ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਿੰਡ ਬੁਰਜ ਟਹਿਲ ਦਾਸ ਦੇ ਵਾਸੀ ਹਾਂ ਜੀ, ਤੇ ਅੱਜ ਅਸੀਂ ਆਏ ਹਾਂ, ਸਾਡੇ ਜੋ ਪਿਛਲੇ ਕੁਝ ਦਿਨਾਂ ਤੋਂ ਪਿੰਡ ਬੁਰਜ ਟਹਿਲ ਦਾਸ ਦਾ ਬੰਨ ਢਹਿ ਢੇਰੀ ਹੋ ਗਿਆ ਸੀਗਾ ਢਾਹ ਲੱਗਣ ਕਰਕੇ, ਤੇ ਉੱਥੇ ਜਿਹੜੀ ਪੱਥਰਾਂ ਦੀ ਸੇਵਾ ਆ ਬਾਬਾ ਜੀ ਵੱਲੋਂ ਪਿੰਡ ਮੱਲਪੁਰ ਰੜਕਾਂ ਦੇ ਵਿੱਚ, ਤੇ ਉੱਥੋਂ ਜਿਹੜੇ ਕਿ ਆਪਾਂ ਪੱਥਰ ਲੈਣ ਆਏ ਹੋਏ ਆ ਜੀ। ਥੱਲੇ ਜਿਹੜੀਆਂ ਤੇ ਆਪਣੀਆਂ ਪਿੰਡ ਤੋਂ ਆਲੇ ਦੁਆਲੇ ਦੇ ਇਲਾਕੇ ਦੇ ਪਿੰਡਾਂ ਤੋਂ ਵੀ ਪੱਚੀ ਤੀਹ ਟਰਾਲੀਆਂ ਆਈਆਂ ਹੋਈਆਂ ਨੇ, ਤੇ ਉਹ ਸਾਰੀਆਂ ਟਰਾਲੀਆਂ ਦੇ ਅਸੀਂ ਬਾਬਾ ਜੀ ਉਹਨਾਂ ਨਾਲ ਰਲ ਕੇ ਸਾਡਾ ਜਿਹੜਾ ਪਿਛਲੇ ਦਿਨਾਂ ਤੋਂ ਬੰਨ ਢਹਿ ਗਿਆ ਆ, ਤੇ ਉਸ ਬੰਨ ਨੂੰ ਅਸੀਂ ਜਿਹੜਾ ਬੰਨਣ ਦੀ ਕੋਸ਼ਿਸ਼ ਕਰ ਰਹੇ ਆ। ਸੋ ਅਸੀਂ ਸਪੈਸ਼ਲ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਵੀ ਜਿਹੜੇ ਇਲਾਕਾ ਨਿਵਾਸੀ ਨੇ ਸਾਡੇ ਨਵਾਂ ਸ਼ਹਿਰ, ਬੰਗਿਆਂ, ਹੋਰ ਵੀ ਇਲਾਕੇ ਦੇ ਜਿਹੜੇ ਰਾਹੋਂ ਤੱਕ ਦੇ ਪਿੰਡ ਨੇ, ਉਹਨਾਂ ਸਾਰੇ ਹੀ ਪਿੰਡਾਂ ਦੇ ਵਿੱਚ ਜਿਹੜੇ ਵੀ ਨੌਜਵਾਨਾਂ ਨੇ ਸਾਡਾ ਸਾਥ ਦਿੱਤਾ ਹੈ ਉਸ ਦਿਨ ਤੋਂ, ਉਹਨਾਂ ਸਾਰਿਆਂ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਮਿੱਟੀ ਦੀ ਸੇਵਾ, ਹੋਰ ਟਰਾਲੀਆਂ ਦੀ, ਬੋਰਿਆਂ ਦੀ, ਸੋ ਸਪੈਸ਼ਲੀ ਜਿਹੜੀ ਲੰਗਰ ਪਾਣੀ ਦੀ ਸੇਵਾ ਆ ਮਜਾਰੀ ਸਾਹਿਬ, ਰਾਜਾ ਸਾਹਿਬ ਤੋਂ, ਹੋਰ ਕਈ ਇਲਾਕਿਆਂ ਤੋਂ ਆ ਰਹੀ ਆ, ਜਿਨ੍ਹਾਂ ਨੂੰ ਤਾਂ ਕਈਆਂ ਨੂੰ ਅਸੀਂ ਜਾਣਦੇ ਵੀ ਨਹੀਂ ਹੈਗੇ, ਸੋ ਗੁਪਤੀ ਸੇਵਾ ਦੇ ਕੇ ਜਾ ਰਹੇ ਆ। ਉਹਨਾਂ ਸਾਰੇ ਭੈਣ ਭਰਾਵਾਂ ਵੀਰਾਂ ਦਾ ਅਸੀਂ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ। ਸੋ ਬੰਨ ਦੇ
ਨੌਜਵਾਨਾਂ ਨੇ ਰਾਤ ਦਿਨ ਸੇਵਾ ਕੀਤੀ।
ਜਿਹੜੇ ਵੀ ਨੌਜਵਾਨਾਂ ਨੇ, ਹੋਰ ਸਾਰੇ ਹੀ ਭੈਣ ਭਰਾਵਾਂ ਨੇ, ਵੀਰਾਂ ਨੇ, ਜਿਨ੍ਹਾਂ ਨੇ ਵੀ ਦਿਨ ਰਾਤ ਸੇਵਾ ਕੀਤੀ ਹੈ, ਕਈ ਦਿਨਾਂ ਤੋਂ ਜਿਹੜਾ ਸੌਂ ਕੇ ਨਹੀਂ ਦੇਖਿਆ ਸੀਗਾ, ਤੇ ਉਹਨਾਂ ਸਾਰਿਆਂ ਵੀਰਾਂ ਦਾ ਅਸੀਂ ਧੰਨਵਾਦ ਕਰਦੇ ਹਾਂ ਜੀ। ਸੋ ਅੱਜ ਸਾਡੇ ਨਾਲ ਪਿੰਡ ਦੇ, ਸਾਡੇ ਦੇ ਇਲਾਕੇ ਦੇ ਨੌਜਵਾਨ ਨੇ ਜਿਹੜੇ ਕਿ ਸਾਰੇ ਹੀ ਦਿਨ ਰਾਤ ਲੱਗੇ ਹੋਏ ਆ, ਟਰੈਕਟਰ, ਟਰਾਲੀਆਂ, ਮਿੱਟੀ ਦੀ ਸੇਵਾ, ਹੋਰ ਵੀ ਕਿਸੇ ਵੀ ਤਰ੍ਹਾਂ ਦਾ ਇਕੱਠ ਕਰਕੇ ਸਾਰੇ ਹੀ ਵੀਰ ਭੈਣ ਥੋੜ੍ਹੇ ਜਿਹਾ ਐਡਿਟ ਕਰ, ਬਹੁਤ ਧੰਨਵਾਦ ਕਰਦੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।